ਇਹ ਪਿੰਡ ਆ ਗਿਆ। ਦੇਖਦੇ ਆ ਕਿਹੜਾ ਪਿੰਡ ਆ ਇਹ। ਅੱਡਾ ਇਹ ਕਿਸੇ ਪਿੰਡ ਦਾ। ਕਿੰਨੀਆਂ ਦੁਕਾਨਾਂ ਦੁਕਾਨਾਂ। ਰੋਡ ਇੱਥੋਂ ਕਿੰਨਾ ਚੌੜਾ ਹਨਾ, ਕਿੰਨਾ ਵਧੀਆ ਰੋਡ ਆ। ਅੱਡੇ ਦਾ ਕਰਕੇ ਰੋਡ ਵਧੀਆ ਬਣਿਆ ਹੈਗਾ। ਤੇ ਉਹ ਉੱਥੋਂ ਪਤਾ ਲੱਗ ਜੂ ਆਪਾਂ ਨੂੰ ਕਿਹੜਾ ਪਿੰਡ ਆ, ਸਕੂਲ ਤੋਂ ਪਤਾ ਲੱਗ ਜੂ। ਸਕੂਲ ਤਾਂ ਆਹ ਇਹਦਾ ਮੇਨ ਗੇਟ, ਆਹ ਮੇਨ ਗੇਟ ਆ। ਇੱਥੇ ਦਿਖਾਉਣਾ ਤੁਹਾਨੂੰ boparai. ਓਕੇ, ਇਹ boparai ਪਿੰਡ ਆ, ਮਾਝੇ ਏਰੀਏ ਦਾ ਪਿੰਡ ਆ ਇਹ boparai। boparai ਇਹਨੂੰ ਪਹਿਲਾਂ ਪਤਾ ਕੀ ਕਹਿੰਦੇ ਸੀਗੇ ਇਸ ਪਿੰਡ ਨੂੰ? ਇਹਨੂੰ ਮਾਡਲ ਕਹਿੰਦੇ ਸੀਗੇ, boparai ਮਾਡਲ। boparai ਪਿੰਡ ਆ ਇਹ। ਇੱਥੇ ਕਹਿੰਦੇ ਆ ਟ੍ਰੇਨ ਵੀ ਆਉਂਦੀ ਸੀ, ਆਪਾਂ ਦੇਖ ਕੇ ਆਈਏ ਇੱਥੇ ਰੇਲਵੇ ਸਟੇਸ਼ਨ ਹਨਾ, ਦੇਖਦੇ ਆ ਆਪਾਂ। boparai ਪਿੰਡ ਦੀਆਂ ਗਲੀਆਂ ਤੁਹਾਨੂੰ ਦਿਖਾਉਣਾ ਅੱਜ। ਇਹਨਾਂ ਨੂੰ ਪੁੱਛ ਲੈਂਦੇ। ਵੀਰੇ, ਰੇਲਵੇ ਸਟੇਸ਼ਨ ਹੈਗਾ ਉਰੇ? ਠੀਕ ਆ, ਇੱਧਰ ਰੇਲਵੇ ਸਟੇਸ਼ਨ ਆ, ਬਾਈ ਕਹਿੰਦੇ ਆ ਨਾਲ ਹੀ ਆ ਇਹ ਰੇਲਵੇ ਸਟੇਸ਼ਨ ਵੀ। ਉੱਥੇ ਜਾ ਕੇ ਤੁਹਾਨੂੰ ਦੱਸਦੇ ਹਿਸਟਰੀ ਇਹਦੀ। ਛੋਟਾ ਜਿਹਾ ਪਿੰਡ ਆ, ਉੱਥੋਂ ਲੈ ਕੇ ਤੁਸੀਂ ਦੇਖ ਹੀ ਲਿਆ ਜਦੋਂ ਆਪਾਂ ਮੁੜੇ ਆ boparai। ਪੁਰਾਣਾ ਪਿੰਡ ਆ ਇਹ, ਕਿਤੇ ਹਿਸਟਰੀ ਤੇ ਇਹਦਾ ਨਾਮ ਵੀ ਪੁਰਾਣਾ ਹੀ ਹੈਗਾ। ਇਹ ਪਾਕਿਸਤਾਨ ਤੋਂ ਬਣਨ ਤੋਂ ਪਹਿਲਾਂ ਦੇ ਪਿੰਡ ਆ ਇਹ। ਇਹ ਉਦੋਂ ਸਾਰੇ ਰਲ ਕੇ ਇੱਥੇ ਰਹਿੰਦੇ ਸੀਗੇ, ਭਾਈਚਾਰੇ ਸਾਰੇ ਆਪਣੇ। ਇਹ ਰੇਲਵੇ ਸਟੇਸ਼ਨ ਰੋਡ ਆ, ਜਦੋਂ ਆਪਾਂ ਆਉਂਦੇ ਆ ਹਨਾ, ਬੱਸ ਸਟੈਂਡ ਤੋਂ ਆਉਂਦੇ ਆ boparai ਤੋਂ। ਹੂੰ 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 ਰੇਲਵੇ ਸਟੇਸ਼ਨ ਤੇ ਆਪਾਂ ਆ ਗਏ। ਹੁਣ ਦੇਖਦੇ ਆ ਸਟੇਸ਼ਨ ਕਿੱਥੇ ਆ, ਨੀਚੇ ਦੀ ਜਾਵਾਂਗੇ ਜਾਂ ਉੱਪਰ ਦੀ? ਹੂੰ, ਆ ਜਾਓ ਇੱਧਰ ਦੇਖਦੇ ਇੱਕ ਮਿੰਟ, ਪਹਿਲਾਂ ਪਿੰਡ ਦੇਖ ਲਈਏ, ਰੇਲਵੇ ਸਟੇਸ਼ਨ ਤੇ ਆਪਾਂ ਬਾਅਦ ਆਉਣੇ ਆ। ਪਿੰਡ ਦੀਆਂ ਗਲੀਆਂ ਆਪਾਂ ਦਿਖਾ ਦਈਏ। ਆਹ ਗਲੀ ਦੇਖੋ, ਰਾਈਟ ਸਾਈਡ ਤੇ ਸਟੇਸ਼ਨ ਆ, ਸਟੇਸ਼ਨ ਤੇ ਰੁਕਦੇ ਆ ਆਪਾਂ, ਪਰ ਪਹਿਲਾਂ ਆਪਾਂ ਨੇ ਗਲੀਆਂ ਦੇਖਣੀਆਂ ਹੈਗੀਆਂ। ਆਹ ਬੋਰਡ boparai ਪਿੰਡ ਵਾਲਾ ਲੋਕ ਅੱਗ ਮਚਾਈ ਖੜੇ ਆ ਬਾਈ।
ਜਵਾਕ ਗੁੱਡੀਆਂ ਉਡਾਈ ਜਾਂਦੇ। ਗੁੱਡੀਆਂ ਦਾ ਮੌਸਮ ਆ ਗਿਆ ਨਾ ਹੁਣ। ਲੋਹੜੀ ਲੋਹੜੀ ਤੇ ਉੱਡਦੀਆਂ ਨਾ ਗੁੱਡੀਆਂ। ਦੇਖੀ ਓ ਦੇਖੀ ਭਰਾਵਾ। ਇਹ ਫਿਰਨੀ ਆ ਪਿੰਡ ਦੀ, ਜਿੱਥੇ ਆਪਾਂ ਜਾ ਰਹੇ ਆ, ਇਹ ਫਿਰਨੀ ਆ। ਸਾਈਡ ਸਾਈਡ ਤੇ ਜਾਵਾਂਗੇ, ਦੇਖਦੇ ਆ ਕਿੱਧਰ ਨਿਕਲਦੀ ਏ। ਪਿੰਡ ਦੇ ਦੁਆਲੇ ਜਾਂਦੀ ਆ ਜਾਂ ਪਹਿਲਾਂ ਹੀ ਖਤਮ ਹੁੰਦੀ, ਫਿਰ ਆਪਾਂ ਐ ਸਾਈਡ ਮੁੜ ਜਾਂਗੇ, ਹਨਾ। boparai ਪਿੰਡ, ਇੱਥੋਂ ਆਪਾਂ ਨੂੰ ਪਤਾ ਆਈਡੀਆ ਹੋ ਜੂ ਵੀ ਇਹ ਕਿੰਨਾ ਕੁ ਵੱਡਾ ਪਿੰਡ ਆ, ਕਿੰਨੇ ਕੁ ਘਰ ਆ ਇੱਥੇ। ਲੈ ਉਹ ਦੇਖ ਸਾਹਮਣੇ ਰੋਡ, ਹਨਾ। ਇਹੋ ਜਿਹੇ ਘਰ ਆ ਪਿੰਡਾਂ ਦੇ। ਹੂੰ ਆਹ ਵੱਡਾ ਸਕੂਲ ਆ, ਸੁੱਖਾ ਸਿੰਘ ਮਹਿਤਾਬ ਸਿੰਘ ਪਬਲਿਕ ਸਕੂਲ। ਇਹ ਸਰਕਾਰੀ ਸਕੂਲ ਆ, ਹਨਾ। ਲੋਕ ਪਤਾ ਕਿਉਂ ਨਹੀਂ ਬਾਹਰ ਹੈਗੇ? ਕਿਉਂਕਿ ਠੰਡ ਆ, ਮੌਸਮ ਠੰਡ ਦਾ। ਆਹ ਛੋਟਾ ਸਕੂਲ ਆ ਫਿਰ। ਹਾਂ, ਇਹ ਸਕੂਲ ਉਹ ਆ ਜਿਹੜਾ ਆਪਾਂ ਨੇ ਰੋਡ ਤੋਂ ਦੇਖਿਆ ਸੀਗਾ। ਹਾਂ, ਐਲੀਮੈਂਟਰੀ ਸਕੂਲ ਆ ਇਹ। ਰੇਲਵੇ ਸਟੇਸ਼ਨ ਜਾਊਗੀ ਆਹ?
ਹਾਂ, ਇਹ ਨਿਕਲ ਜਾਂਦੀ ਹਾਂ ਅੱਗੋਂ ਆਹ।
ਹਾਂਜੀ,
ਇੱਥੇ ਹੱਥ
ਅੱਛਾ ਜੀ,
ਜੋ ਕਰਨਾ ਹੈ ਕਿ ਉਹ ਫਿਰ ਆਏਗਾ ਪਿੱਛੇ ਹੱਥ।
ਠੀਕ ਹੈ, ਠੀਕ ਹੈ। ਆਪਾਂ ਉਹ ਫਿਰਨੀ ਦੇਖ ਲਈ, ਪਰ ਆ ਵਿੱਚ ਦੀ ਜਾਂਦੇ ਆਪਾਂ ਪਿੰਡ ਦੇ, ਕਿਉਂਕਿ ਆਪਾਂ ਉਹ ਦੇਖਣਾ ਨਾ, ਰੇਲਵੇ ਸਟੇਸ਼ਨ ਦੇਖਣਾ। ਹੂੰ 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 ਇੱਧਰ ਨੂੰ ਮੁੜ ਜਾਈਏ। ਆਹ ਪੁਰਾਣਾ ਘਰ ਹੈਗਾ। ਬਾਕੀ ਤਾਂ ਹੁਣ ਪਤਾ ਕੀ ਆ, ਹੁਣ ਤਾਂ ਸਾਰਾ ਕੁਝ ਮਾਡਰਨ ਹੋ ਗਿਆ, ਘਰ ਵੀ ਚੇਂਜ ਹੋ ਗਏ, ਟਾਈਮ ਬਹੁਤ ਹੋ ਗਿਆ ਆਜ਼ਾਦੀ ਨੂੰ। ਹੈ ਤਾਂ ਇਹ ਪੁਰਾਣੇ ਪਿੰਡ ਆ।
ਬਾਪੂ ਨਹੀਂ ਦੱਸਦੇ ਸੀ, ਕਹਿੰਦੇ ਹੁੰਦੇ, ਕਹਿੰਦੇ ਇਸ ਪਿੰਡ ਨੂੰ ਪਹਿਲਾਂ ਆਪਾਂ ਨੇ ਮਾਡਲ ਕਹਿੰਦੇ ਸੀਗੇ, ਹੁਣ boparai ਕਹਿੰਦੇ। ਹੁਣ ਤਾਂ ਸਾਰਾ ਕੁਝ ਮਤਲਬ boparai ਲਿਖਿਆ ਹੈਗਾ ਹਰੇਕ ਜਗ੍ਹਾ ਤੇ, ਚਾਹੇ ਸਕੂਲ ਹੈਗਾ ਚਾਹੇ ਬੈਂਕ ਹੈਗਾ। ਬੈਂਕ ਤਾਂ ਹੈ ਨਹੀਂ ਇੱਥੇ ਸਭ ਹਨਾ, ਸਕੂਲ ਹੀ ਆ।
ਸੜਕੋਂ ਸੜਕ ਜਾ ਕੇ ਨਾ, ਜਿੱਥੇ ਸੜਕ ਅਹ ਸੜਕੋਂ ਸੜਕ ਤੁਰੇ ਜਾਇਓ ਤੇ ਉਹ ਗਾੜੀ ਜਾ ਕੇ ਨਾ ਉੱਥੇ ਹੋਣਾ ਵਾ ਪੀਪਲ ਜਾਓ ਸਾਹਮਣੇ ਸਟੇਸ਼ਨ ਅੱਗੇ ਆ।
ਹਾਂ, ਅੱਛਾ ਸਟੇਸ਼ਨ ਅੱਗੇ ਆ। ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਜੀ, ਠੀਕ ਹੈ। ਉਹ ਫਿਰ ਅੱਗੋਂ ਜਾਣਾ ਪੈਂਦਾ ਹਨਾ। ਰੇਲਵੇ ਸਟੇਸ਼ਨ ਦਾ ਬਾਈ ਨੇ ਦੱਸਿਆ, ਉਹ ਅੱਗੋਂ ਆਪਾਂ ਨੂੰ ਮੁੜਨਾ ਪਊਗਾ। ਆ ਤਾਂ ਬਣਿਆ ਹੈਗਾ ਇਹ ਪੁਲ ਆ, ਨੀਚੋਂ ਦੀ ਲੰਘਣ ਨੂੰ ਪੁਲ ਬਣਿਆ ਇਹ। ਹਾਂ, ਇਹ ਇਹਨਾਂ ਉਹ ਪੁੱਛ ਲਈ ਆਪਾਂ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ?
ਠੀਕ ਹੈ ਜੀ।
ਠੰਡ ਬਹੁਤ ਆ
ਠੰਡ
ਹਾਂ, ਠੰਡ ਬਹੁਤ
ਹੈ
ਤੇ ਬਹੁਤ,
ਹੈ ਮਾਰੋ ਸੇਕਾ।
ਠੰਡ ਬਹੁਤ ਕੀਤੀ ਪਈ ਆ।
ਹੈ ਨਹੀਂ ਅੱਜ ਤਾਂ ਠੀਕ ਆ ਹਨਾ ਮੌਸਮ, ਅੱਜ ਠੀਕ ਆ, ਕੱਲ ਜ਼ਿਆਦਾ ਸੀ ਮੌਸਮ ਠੰਡਾ
ਨਹੀਂ, ਐਡੀ ਠੰਡ ਕੋਈ ਨਹੀਂ।
ਕੱਲ ਜ਼ਿਆਦਾ।
ਹਨਾ।
ਕਾਹਦੇ ਬਾਰੇ ਫੁੱਟਣ ਆਉਂਦਾ।
ਠੀਕ ਹੈ ਜੀ, ਠੀਕ ਹੈ। ਅਸੀਂ ਤਾਂ ਅਸੀਂ ਨਾ ਤੁਹਾਡਾ ਪਿੰਡ ਦੇਖੀ ਜਾਂਦੇ ਸੀ ਤੇ ਮੈਂ ਨਾ ਮੈਂ ਕਿਹਾ ਰੇਲਵੇ ਸਟੇਸ਼ਨ ਦੇਖਦਾ, ਉਹ ਬਾਈ ਨੂੰ ਪੁੱਛਿਆ, ਮੈਂ ਕਿਹਾ ਆਹ ਤਾਂ ਪੁਲ ਬਣਾਇਆ ਕਿਸੇ ਪਿੰਡ ਨੂੰ ਨਿਕਲਣ ਨੂੰ,
ਅੱਛਾ। ਬੋਲ। ਇਹ ਇਹ ਨਿਕਲਦਾ ਇਧਰੋਂ ਜੀ ਚੀਮਿਆਂ ਨੂੰ,
ਮੈਂ ਬੈਠਾ ਨਿਕਲਣ।
ਚੀਮਿਆਂ ਨੂੰ।
ਚੀਮਿਆਂ ਨੂੰ ਚੱਲ ਜਾਂਦਾ।
ਠੀਕ ਆ ਠੀਕ ਆ।
ਬੈਠਾ ਉਹ ਰੇਲਵੇ ਸਟੇਸ਼ਨ ਉਹ ਗਾਂਵ।
ਹਾਂ, ਰੇਲਵੇ ਸਟੇਸ਼ਨ ਅੱਗੇ।
ਉਹ ਅੱਗੇ ਹੈ ਜੀ, ਉਹ ਉੱਥੋਂ ਮੁੜ ਕੇ।
ਆਹੋ, ਉਹ ਮੁੜ ਕੇ ਤੁਹਾਨੂੰ ਦੇਸੀ ਪੈਣਾ ਉੱਥੋਂ।
ਠੀਕ ਹੈ ਠੀਕ ਹੈ ਬਾਪੂ ਜੀ, ਠੀਕ ਹੈ।
ਆਹ ਗਾੜੀ ਸਟੇਸ਼ਨ ਇੱਥੇ ਪੈਂਦਾ ਗਾੜੀ।
ਅੱਛਾ ਜੀ, ਟ੍ਰੇਨ ਰੁਕਦੀ ਇੱਥੇ ਫਿਰ?
ਹਾਂਜੀ, ਟ੍ਰੇਨ ਰੁਕਦੀ, ਆਉਣੀ ਵਾਲੀ ਹੈ।
ਹਾਂ, ਟ੍ਰੇਨ ਰੁਕਦੀ।
ਕਿੰਨੇ ਚੱਕਰ ਲਾਉਂਦੀ ਹੈ ਦਿਨ 'ਚ?
ਚਾਰ।
ਚਾਰ ਚੱਕਰ ਲਾ ਜਾਂਦੀ।
ਚਾਰ ਲਾ ਜਾਂਦੀ।
ਚਾਰ,
ਹੂੰ।
ਅੱਛਾ,
ਹਾਂਜੀ।
ਚਾਰ ਉਹ ਖੇਮ ਕਰਨ ਜਾਂਦੀ, ਉਧਰੋਂ ਮੁੜਦੀ।
ਖੇਮਕਰਨ ਤੋਂ ਅੰਮ੍ਰਿਤਸਰ।
ਹਾਂ, ਖੇਮ ਕਰਨ ਤੋਂ।
ਅੰਮ੍ਰਿਤਸਰ। ਇਹਨੇ ਛੇ ਤੋਂ ਰਾਤ ਨੌ ਨੌ ਵਜੇ ਅਖੀਰਲਾ ਟਾਈਮ ਹੁੰਦਾ ਰਾਤ ਦਾ।
ਠੀਕ ਠੀਕ ਹੈ ਜੀ। ਪਿੰਡ ਤਾਂ ਤੁਹਾਡਾ ਵੱਡਾ ਕਿ ਛੋਟਾ ਹੀ ਹੈ?
ਨਹੀਂ, ਦਰਮਿਆਨਾ ਜਿਹਾ ਨਾ ਬਹੁਤਾ ਵੱਡਾ ਹੀ
ਨਹੀਂ, ਪਿੰਡ ਵਾਹਵਾ ਹੀ ਆ, ਨਾ ਬਹੁਤਾ ਵੱਡਾ ਹੀ ਆ, ਨਾ ਬਹੁਤਾ ਛੋਟਾ ਹੀ ਆ।
ਆਪਦੇ ਦਾ ਹੀ।
ਹਿਸਾਬ ਦੇ।
ਪਿੰਡ ਸ਼ਹਿਰ ਅੱਗੇ ਹੀ ਆ।
ਅੱਛਾ ਜੀ,
ਇਹ ਆਹੋ, ਅੱਡਾ ਅੱਡੇ ਤੇ ਦੁਕਾਨਾਂ ਬਣੀਆਂ, ਇੱਕ ਬੰਨੇ ਨਹਿਰ ਆ, ਦੋ ਬੰਨੇ ਸੜਕਾਂ ਵਾ, ਇੱਕ ਰੇਲ ਆ।
ਹਾਂ। ਹੂੰ।
ਠੀਕ ਹੈ ਜੀ। ਪਿੰਡ ਤਾਂ ਵੈਸੇ ਅਸੀਂ ਨਾ ਪਹਿਲਾਂ ਗਏ ਸੀਗੇ ਘਰਿਆਲੇ,
ਹਾਂਜੀ।
ਅੱਛਾ ਜੀ।
ਪੰਜ ਛੇ ਮਹੀਨੇ ਹੋ ਗਏ।
ਹਾਂਜੀ।
ਅੱਛਾ।
ਉੱਥੇ ਮਾਸਟਰ ਜੀ ਨੇ ਸਾਨੂੰ, ਉੱਥੇ ਪ੍ਰਿੰਸੀਪਲ ਨੇ ਦੱਸਿਆ ਸੀ, ਕਹਿੰਦੇ ਕਿ ਇਹ ਪਿੰਡ ਜਿਹੜਾ boparai ਨਾ, ਇਹ ਵੀ ਘਰਿਆਲੇ ਜਿੰਨਾ ਹੀ ਪੁਰਾਣਾ
ਹਾਂਜੀ
ਨਾ ਪੁਰਾਣਾ ਵਾ।
ਵੀ ਅੰਗਰੇਜ਼ਾਂ ਦੇ ਟਾਈਮ ਦਾ ਇਹ, ਜਦੋਂ
ਹਾਂਜੀ, ਪੁਰਾਣਾ ਜੀ।
ਨਾ ਅੰਗਰੇਜ਼ਾਂ ਟਾਈਮ।
ਹਾਂ ਪਾਕਿਸਤਾਨ ਨਹੀਂ ਸੀ ਬਣਿਆ।
ਹਾਂਜੀ।
ਨਹੀਂ ਨਹੀਂ, ਪਹਿਲਾਂ ਪਾ- ਅੰਗਰੇਜ਼ਾਂ ਦੇ ਟਾਈਮ ਦਾ ਵਾ।
ਠੀਕ ਹੈ ਜੀ।
ਚਾਚਾ ਜੀ ਨੂੰ ਤੈਨੂੰ ਤਾਂ ਪਤਾ ਹੋਣਾ।
ਹਾਂ,
ਤੈਨੂੰ ਤਾਂ ਮੈਂ ਹਵਾ ਪਤਾ ਹੋਣਾ ਪੁਰਾਣਾ ਤਾਂ।
ਨਹੀਂ ਅੰਗਰੇਜ਼ਾਂ ਦੇ ਟਾਈਮ ਦਾ ਪਹਿਲਾਂ ਦਾ ਵਾ ਉਹ ਤਾਂ ਮੈਨੂੰ ਕ- ਮੈਂ ਸੱਠ ਪੈਂਹਠ ਸਾਲ ਉਮਰ ਆ, ਮੈਨੂੰ ਇੰਨਾ ਕਿੱਥੋਂ ਪਤਾ।
ਹਾਂ, ਤੁਹਾਡੇ ਬਾ- ਬਾਬੇ ਜਾਣਦੇ ਹੋਣੇ ਹਨਾ।
ਬਾਬੇ ਵੱਡੇ ਜਾਣਦੇ।
ਹਾਂ ਬਾਬੇ।
ਤੇ ਉਵੇਂ ਹੁਣ ਮੁਸਲਿਮ ਘਰ ਤਾਂ ਨਹੀਂ ਕੋਈ ਰਹਿੰਦਾ ਇੱਥੇ?
ਹੈਂ,
ਹੈਗੇ ਆ, ਹੈਗੇ ਹੈਗੇ ਆ।
ਹੈਗੇ ਆ?
ਹੈਗੇ ਤਿੰਨ ਚਾਰ ਘਰ,
ਹੈਗੇ ਤਿੰਨ ਘਰ ਆ।
ਅੱਛਾ ਜੀ, ਮੁਸਲਿਮ।
ਤਿੰਨ ਘਰ ਮੁਸਲਮਾਨ ਆ।
ਹਾਂਜੀ।
ਠੀਕ ਆ। ਕਿਹੜੇ ਕਿਹੜੇ ਸਾਈਡ ਤੇ ਰਹਿੰਦੇ ਸ- ਅਸੀਂ ਮਿਲ ਸਕਦੇ ਜੀ?
ਉਹ ਗੁਰਦੁਆਰੇ ਲਾਗੇ ਘਰ ਉਹਨਾਂ ਦੇ,
ਉਹ ਗੁਰਦੁਆਰੇ ਲਾਗੇ ਜੇ ਉੱਧਰ, ਵੱਡਾ ਗੁਰਦੁਆਰਾ ਨਹੀਂ ਆ, ਉਹਦੇ ਲਾਗੇ ਆ ਘਰ, ਤਿੰਨ ਘਰ ਉਹਨਾਂ ਦੇ।
ਹਾਂਜੀ। ਆ ਮਗਰ ਇੱਕ ਗੁਰਦੁਆਰਾ ਸਾਹਿਬ ਦੇਖ ਕੇ ਆਏ ਅਸੀਂ।
ਹਾਂ ਹਾਂ, ਉਸੇ ਗੁਰਦੁਆਰੇ ਦੇ ਲਾਗੇ ਹੀ ਆ।
ਉਸੇ ਗੁਰਦੁਆਰੇ ਦੇ ਹੀ। ਹੋਰ ਗੁਰ
ਕੋਈ ਨਾਂ ਨੂੰ ਪਤਾ ਉਹਨਾਂ ਦਾ?
ਰਾਜਪਾਲ, ਰਾਜੂ,
ਰਾਜੂ ਇੱਕ ਨਾ ਸੋਨੂ।
ਮਿੰਟੂ, ਸੋਨੂ, ਰਾਜੂ।
ਠੀਕ ਹੈ ਜੀ।
ਹਾਂਜੀ।
ਉਹਨਾਂ ਦਾ ਕੋਈ ਪੁਰਾਣਾ ਬਜ਼ੁਰਗ ਹੈਗਾ?
ਨਹੀਂ, ਪੁਰਾਣਾ ਨਹੀਂ ਹੈਗਾ ਕੋਈ, ਪੁਰਾਣੇ
ਨਹੀਂ, ਪੁਰਾਣਾ ਬਜ਼ੁਰਗ ਕੋਈ ਨਹੀਂ,
ਨਵੇਂ।
ਚੱਲ ਵਸੇ,
ਨਵੇਂ ਹੀ ਆ।
ਅੱਛਾ ਜੀ,
ਨਵੇਂ ਮੁੰਡੇ ਹੀ ਆ ਬਸ ਹੁਣ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤਿੰਨ ਘਰ ਹੀ ਆ।
ਹਾਂ
ਤਿੰਨ ਘਰ।
ਉਹ ਦੇਖੋ ਸਾਹਮਣੇ ਇਹ ਆਈ ਆ ਅੰਮ੍ਰਿਤਸਰ ਤੋਂ, ਅਹ, ਅੰਮ੍ਰਿਤਸਰ ਤੋਂ ਆਈ ਹੈ ਨਾ?
ਹਾਂਜੀ।
ਹਾਂਜੀ, ਅਮਰ
ਇਹ ਖੇਮ ਕਰਨ ਚੱਲੀ ਹੁਣ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਗਾੜੀ ਚਾਰ।
ਫਾਟਕ ਲੱਗਿਆ, ਫਾਟਕ ਲੱਗਿਆ। ਆਪਾਂ ਟ੍ਰੇਨ ਦੇਖਣੀ ਸੀ। ਫਾਟਕ ਲੱਗਿਆ, ਫਾਟਕ ਲੱਗਿਆ। ਹਾਂ, ਅੱਛਾ, ਪਤਾ ਕੀ ਆ, ਉਹ ਉੱਥੇ ਰੇਲਵੇ ਸਟੇਸ਼ਨ ਦੂਰ ਬਣਿਆ ਆ। ਦੇਖੋ ਇਹ ਫਾਟਕ ਆ, ਰੇਲਵੇ ਸਟੇਸ਼ਨ ਦੂਰ ਆ। ਹੁਣ ਆਪਾਂ ਜਾਵਾਂਗੇ ਰੇਲਵੇ ਸਟੇਸ਼ਨ ਦੇਖਦੇ ਆ। ਇਹ ਆ boparai ਦਾ ਰੇਲਵੇ ਸਟੇਸ਼ਨ। ਆਹ ਟ੍ਰੇਨ ਦੇਖੋ, ਜਿਹੜੀ ਆਪਾਂ ਦੇਖੀ ਆ ਨਾ ਟ੍ਰੇਨ ਅੰਮ੍ਰਿਤਸਰ ਤੋਂ ਆ ਰਹੀ, ਇਹ ਜਾਣੀ ਆ ਖੇਮਕਰਨ ਜਾਊਗੀ, ਉਹ ਖੜੀ ਆ ਜਾ ਕੇ। ਇਹ ਦੇਖਦੇ ਆ ਸਟੇਸ਼ਨ, ਇਹ ਵੀ ਬਹੁਤ ਪੁਰਾਣਾ ਸਟੇਸ਼ਨ, ਇਹ ਵੀ ਬਹੁਤ ਪੁਰਾਣਾ ਟ੍ਰੇਨ, ਕਿਉਂਕਿ ਇਹ ਮੈਕਸਿਮਮ ਪੰਜਾਹ ਸੈਕਿੰਡ, ਇੱਕ ਮਿੰਟ ਤੋਂ ਵੀ ਘੱਟ ਰੁਕਦੀ ਆ, ਕਿਉਂਕਿ ਸਵਾਰੀਆਂ ਉਨੀਆਂ ਕੁ ਹੁੰਦੀਆਂ। ਤੇ ਉਹ ਹਾਂ, ਬੱਲੇ ਬੱਲੇ ਬੱਲੇ, ਕਿਆ ਨਜ਼ਾਰਾ ਭਾਈ। ਆਹ ਦੇਖੋ, ਇਹੋ ਜਿਹਾ ਰੇਲਵੇ ਸਟੇਸ਼ਨ ਆ ਇਹ ਪਿੰਡਾਂ ਦਾ, ਐਂ ਹੀ ਲੋਕ ਚੜ੍ਹ ਜਾਂਦੇ ਆ ਬਸ। ਹਾਂ, ਮੇਰੀ video ਬਣਾ, video ਬਣਾਈ ਮੇਰੀ। ਆ ਦੇਖੋ, ਐਂ ਹੀ ਲੋਕ ਉੱਤਰ ਜਾਂਦੇ ਆ, ਕੋਈ ਇੱਥੇ ਪਲੇਟਫਾਰਮ ਨਹੀਂ ਹੈਗਾ, ਐਂ ਹੀ ਭੱਜ ਕੇ ਚੜ੍ਹ ਸਕਦੇ ਆਪਾਂ, ਐਂ ਹੀ ਮਤਲਬ ਛਾਲ ਮਾਰ ਕੇ ਰੇਲ ਟ੍ਰੇਨ ਦੇ ਉੱਤੇ। ਆ ਦੇਖੋ ਸਵਾਰੀਆਂ ਚੜ੍ਹੀ ਜਾਂਦੀਆਂ। ਹਾਂ, ਚਾਹੇ ਕੋਈ ਡਿੱਗ ਜੇ, ਦੇਖ ਦੋਸਤੋ, ਚਾਹੇ ਕੋਈ ਡਿੱਗ ਜੇ, ਪਲੇਟਫਾਰਮ ਨਹੀਂ ਹੈਗਾ, ਕਿੰਨਾ ਛਾਲ ਮਾਰਨੀ ਪੈਂਦੀ ਆ ਟ੍ਰੇਨ ਦੇ ਉੱਤੋਂ। ਇਹ ਅੰਮ੍ਰਿਤਸਰ ਤੋਂ ਆਈ ਆ ਟ੍ਰੇਨ ਹਨਾ। ਡੱਬੇ ਦੇ ਕਿੰਨੇ ਆ? ਇੱਕ, ਦੋ, ਤਿੰਨ, ਚਾਰ, ਪੰਜ ਡੱਬੇ ਆ। ਨਹੀਂ, ਚਾਰ ਡੱਬੇ ਆ, ਇੱਕ ਇੰਜਣ ਹੈਗਾ।
ਹਾਂ, ਇਹ ਇਹ ਟ੍ਰੇਨ 'ਚ ਸਵਾਰੀਆਂ ਵੀ ਘੱਟ ਹੀ ਆ। ਲੈ ਗਈ ਸਵਾਰੀਆਂ, ਲੈ ਗਈ ਆ ਇਹ। ਦੋਸਤੋ, ਇਹ ਸਵਾਰੀਆਂ ਵੀ ਇਹਦੇ 'ਚ ਘੱਟ ਹੀ ਸੀਗੀਆਂ। ਆ ਦੇਖੋ, ਇੰਨੇ ਕੁ ਮੁਸਾਫਰ ਉਤਰੇ ਆ ਤੇ ਉਤਰਨ ਦਾ ਵੀ ਮਤਲਬ ਔਖਾ ਹੀ ਸੀਗਾ। ਤੁਸੀਂ ਦੇਖ ਹੀ ਲਿਆ ਸੀਨ, ਔਖਾ ਹੀ ਸੀਗਾ ਉਤਰਨਾ ਵੀ। ਇਹ ਆ ਰੇਲਵੇ ਸਟੇਸ਼ਨ boparai ਕਲਾਂ ਦਾ ਜਿਹੜਾ ਪਿੰਡ ਆ। ਆਜੋ ਆਪਾਂ ਰੇਲਵੇ ਸਟੇਸ਼ਨ ਦੇਖਦੇ ਹਾਂ। ਇਹ ਜਿਹੜੀਆਂ ਸਵਾਰੀਆਂ ਸਾਡੇ ਨਾਲ ਖੜੀਆਂ ਨਾ, ਇਹ ਸਾਰੀਆਂ ਹੁਣ ਕਿੱਥੋਂ ਆਏ? ਅੰਮ੍ਰਿਤਸਰੋਂ ਆਏ ਤੁਸੀਂ?
ਹਾਂਜੀ।
ਠੀਕ ਹੈ, ਟਿਕਟ ਕਟਾਈ ਸੀ ਨਾ?
ਹਾਂਜੀ।
ਪੱਕਾ?
ਹਾਂਜੀ।
ਇਹ ਸਾਰਿਆਂ ਨੇ ਟਿਕਟ ਕਟਾਈ ਸੀ, ਇਹ boparai ਉਤਰੇ ਆ। ਇਹ ਇਹੀ ਪਿੰਡ ਆ ਤੁਹਾਡਾ?
ਹਾਂਜੀ। ਹਾਂਜੀ, ਇਹ ਨਾਨਕੇ ਆ, ਉੱਥੇ ਦਾਦਕੇ ਆ।
ਠੀਕ ਠੀਕ ਆ, ਇਹ ਸਾਰੀਆਂ ਸਵਾਰੀਆਂ ਆਈਆਂ ਹੈਗੀਆਂ।
ਹਾਂਜੀ। ਹਾਂਜੀ, ਵਿਆਹ ਤੇ ਆਏ ਆਪਾਂ।
ਠੀਕ ਹੈ ਜੀ, ਇਹ ਵਿਆਹ ਤੇ ਆਏ ਆ ਇਹ ਸਾਰੇ। ਤੇ ਆਪਾਂ ਰੇਲਵੇ ਸਟੇਸ਼ਨ ਦੇਖਦੇ ਹੁਣ ਆਪਾਂ ਨਾ। ਆਹ ਦੇਖੋ, ਸਵਾਰੀਆਂ ਉੱਧਰ ਚਲੇ ਗਈਆਂ, ਕਾਫੀ ਲੋਕ ਉਤਰੇ ਆ ਹਨਾ, ਪੰਦਰਾਂ ਕੁ ਜਾਣੇ ਉਤਰੇ ਆ। ਤੇ ਆਪਾਂ ਤੁਹਾਨੂੰ ਸਾਰਾ ਰੇਲਵੇ ਸਟੇਸ਼ਨ ਦਿਖਾਉਨੇ ਆ। ਇਹ ਸੀਗਾ boparai ਦਾ ਰੇਲਵੇ ਸਟੇਸ਼ਨ। ਸਿਰਫ ਇਹਦਾ ਆ ਸਵਾਰੀਆਂ ਦੇ ਬੈਠਣ ਨੂੰ ਆਹ ਜਗ੍ਹਾ ਬਣੀ ਆ, ਆ ਜਿਹੜੀ ਇੱਕ ਉਹ ਬਣਿਆ ਹੈਗਾ ਸਵਾਰੀਆਂ ਦੇ, ਉਵੇਂ ਕੋਈ ਵੀ ਪਲੇਟਫਾਰਮ ਨਹੀਂ ਬਣਿਆ ਹੈਗਾ ਇੱਥੇ। ਇਹ ਕੋਈ ਬਜ਼ੁਰਗ ਬੰਦਾ ਜਾਂ ਬਜ਼ੁਰਗ ਨੇ ਉਤਰਨਾ ਤਾਂ ਸੱਟ ਵੀ ਲੱਗ ਸਕਦੀ ਆ। ਆਪਾਂ ਦੇਖਿਆ ਹੀ ਆ, ਤੁਸੀਂ ਸਾਰਿਆਂ ਨੇ ਦੇਖ ਹੀ ਲਿਆ ਹੈਗਾ ਕਿ ਜਦੋਂ ਟ੍ਰੇਨ ਚੋਂ ਛਾਲਾਂ ਮਾਰ ਮਾਰ ਕੇ ਬੱਚਿਆਂ ਬੱਚੇ ਉਤਰਿਆ ਜਾਂ ਜਨਾਨੀਆਂ ਉਤਰੀਆਂ ਸੀਗੀਆਂ। ਤਾਂ ਇੱਕ ਆਹ ਬੈਠਣ ਨੂੰ ਬਣਿਆ ਥੜਾ ਜਿਹਾ, ਇੱਕ ਆਹ ਬਣਿਆ ਹੈਗਾ, ਇੱਕ ਉਹ ਅੱਗੇ ਆ। ਆਹ ਦੇਖੋ, ਲਿਖਿਆ ਹੈਗਾ boparai, ਇਹ boparai ਦਾ ਹੈਗਾ ਰੇਲਵੇ ਸਟੇਸ਼ਨ। ਇੱਥੇ ਵੀ ਲੱਗੀ ਆ ਥੱਲੇ ਆ ਫਰਸ਼ ਲੱਗੀ ਹੈਗੀ ਆ, ਕਿਉਂਕਿ ਇਹ ਜਿਹੜਾ ਰੇਲਵੇ ਸਟੇਸ਼ਨ ਆ ਨਾ ਕਿਤੇ, ਇਹ ਬਹੁਤ ਪੁਰਾਣਾ ਰੇਲਵੇ ਸਟੇਸ਼ਨ ਆ। ਇਹ ਪਾਕਿਸਤਾਨ ਬਣਨ ਤੋਂ ਪਹਿਲਾਂ ਦਾ ਰੇਲਵੇ ਸਟੇਸ਼ਨ ਆ, boparai ਲਿਖਿਆ ਹੈਗਾ। ਇੱਧਰ ਖੇਮਕਰਨ ਨੂੰ ਚਲੇਗੀ ਰੇਲਵੇ ਟ੍ਰੇਨ ਚਲੇਗੀ ਉੱਧਰ। ਤੇ ਹੁਣ ਤੁਹਾਨੂੰ ਸਟੇਸ਼ਨ ਦਿਖਾਉਣੇ ਅੰਦਰੋਂ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇਸ video 'ਚ। video ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰ ਦਿਓ, ਜੋ ਹੁੰਦਾ ਕਰ ਦਿਓ। ਆਪਾਂ ਸਟੇਸ਼ਨ ਦੇਖਣਾ ਸੀ, ਆਜੋ ਸਟੇਸ਼ਨ ਦਿਖਾਉਣੇ ਆ ਤੁਹਾਨੂੰ। ਇਹ ਤਾਂ ਸਟੇਸ਼ਨ ਦਾ ਸਾਰਾ ਦਿਖਾਤਾ ਵਿਊ। ਹੁਣ ਆਪਾਂ ਦੇਖਦੇ ਹਾਂ ਇਸ ਸਟੇਸ਼ਨ ਕਿੰਨਾ ਪੁਰਾਣਾ ਸੀਗਾ ਇਹ। ਆ ਦੇਖੋ, ਇਹ ਆ ਰੇਲਵੇ ਸਟੇਸ਼ਨ। ਸ਼ਾਇਦ ਆਪਾਂ ਕੋਈ ਪ੍ਰਮਾਣ ਨਹੀਂ ਤੁਹਾਨੂੰ ਦਿੰਦੇ, ਸ਼ਾਇਦ ਇਹ ਅੰਗਰੇਜ਼ਾਂ ਨੇ ਇਹ ਬਿਲਡਿੰਗ ਤਿਆਰ ਕਰੀ ਹੋਊਗੀ। ਆ ਲਿਖਿਆ ਕੀ ਆ? boparai, boparai ਇੱਥੇ ਲਿਖਿਆ ਹੈਗਾ ਪੰਜ ਦੋ boparai। ਇਹ ਰੇਲਵੇ ਸਟੇਸ਼ਨ ਦੀ ਬਿਲਡਿੰਗ ਕਿੰਨੀ ਸੋਹਣੀ ਨਾ, ਬਿਲਡਿੰਗ ਕਿੰਨੀ ਸੋਹਣੀ ਆ, ਵੱਡਾ ਪਿੱਪਲ ਆ।
ਇਹਦੀ ਆ।
ਸ਼ਾਇਦ ਉਹ ਵੀ ਅੱਜ ਵੀ ਉਹ ਉਡੀਕ ਰਿਹਾ ਹੈਗਾ ਪਾਕਿਸਤਾਨ ਤੋਂ ਜਿਹੜੇ ਮੁਸਾਫਰ ਆਉਣ ਤੇ ਇੱਥੇ ਰੁਕਣ। ਇਹ ਜਿਹੜਾ ਪਿੱਪਲ ਆ, ਆਹ ਬਿਲਡਿੰਗ ਆ। ਬੱਲੇ ਬੱਲੇ ਬੱਲੇ। ਕਿਸੇ ਟਾਈਮ ਤੇ ਦੋਸਤੋ, ਕਿਸੇ ਟਾਈਮ ਤੇ ਇੱਥੇ ਟਿਕਟਾਂ ਕੱਟਦਾ ਹੋਊਗਾ, ਪੱਕਾ ਸੌ ਪਰਸੈਂਟ ਕੱਟਦੇ ਹੋਊਗੇ। ਇਹ ਨਹੀਂ ਪਤਾ ਕਿੰਨਾ ਟਾਈਮ ਟਿਕਟਾਂ ਕੱਟੀਆਂ। ਇੱਥੇ ਕਾਊਂਟਰ ਹੋਊਗਾ ਟਿਕਟਾਂ ਦਾ। ਇਹੋ ਜਿਹੇ ਰੇਲਵੇ ਸਟੇਸ਼ਨ ਆਪਾਂ ਮਤਲਬ ਖੋਇਆ ਵੀ ਬਹੁਤ ਕੁਛ ਆ। ਆ ਦੇਖੋ ਕਿੰਨਾ ਸੋਹਣੀ ਬਿਲਡਿੰਗ ਆ ਇਹ, ਵਰਾਂਡੇ ਬਣੇ ਆ। ਆ ਦੇਖੋ ਇੱਥੋਂ ਤੱਕ ਕਿੰਨਾ ਵਧੀਆ ਵਿਊ ਆ ਇਹਦਾ, ਕਿੰਨੀ ਸੋਹਣੀ ਬਿਲਡਿੰਗ ਆ ਇਹ। ਉੱਨੀ ਸੌ ਸੰਤਾਲੀ ਤੱਕ ਜਦੋਂ ਟ੍ਰੇਨ ਲੰਘਦੀ ਸੀ ਤਾਂ ਇਹ ਸਾਰੇ ਟਾਈਮ ਇੱਥੇ ਟਿਕਟਾਂ ਸਾਰਾ ਕੁਝ ਮੁਸਾਫਰ ਇੱਥੇ ਬੈਠਦੇ ਸੀਗੇ। ਆਹ ਦੇਖੋ, ਆਹ ਬੈਠਣ ਦੇ ਜਗ੍ਹਾ, ਉੱਪਰ ਛੱਤ ਕਿੰਨੀ ਸੋਹਣੀ ਪਾਈ, ਮਤਲਬ ਬਾਰਿਸ਼ਾਂ ਤੋਂ ਜਾਂ ਧੁੱਪ ਤੋਂ ਬੈਠਣ, ਮਤਲਬ ਬਚਣ ਦੇ ਲਈ ਇਹ। ਆਜੋ, ਇਹ ਕਮਰਾ ਅੱਗੇ ਇਹ ਕਮਰਾ ਹੈਗਾ ਰੇਲਵੇ ਦਾ। ਆ ਦੇਖੋ ਕਿੰਨਾ ਸੋਹਣਾ ਕਮਰਾ, ਖਿੜਕੀ, ਇੱਥੇ ਬੈਠਦਾ ਹੋਊਗੇ ਅਫਸਰ ਜਿਹੜਾ ਵੀ ਟਿਕਟ ਕਾਊਂਟਰ ਤੇ ਇੱਥੇ ਕੱਟਦਾ ਹੋਊਗਾ। ਕਿੰਨੇ ਸੋਹਣੇ। ਤੇ ਉਸ ਟਾਈਮ ਤੇ ਇੱਕ ਆਹ ਛੋਟੀ ਜੀ ਆ ਹੈਗੀ ਆ, ਇਹ ਹੁਣ ਤੁਸੀਂ ਦੱਸ ਦਿਓ ਕਮੈਂਟ ਕਰਕੇ ਕਾਦੇ ਲਈ ਆ, ਮੈਨੂੰ ਨਹੀਂ ਪਤਾ ਹੈਗਾ, ਸਿਕਿਉਰਿਟੀ ਆ ਜਾਂ ਕਾਹਦੇ ਲਈ ਇਹ ਬਣਾਈ ਗਈ ਸੀਗੀ। ਤੇ ਇਹ ਆ ਲੋਕੇਸ਼ਨ ਸੀਗਾ, ਫਿਰ ਇੱਥੇ ਸਵਾਰੀਆਂ ਬੈਠਦੀਆਂ ਸੀਗੀਆਂ ਤੇ ਫਿਰ ਉੱਥੋਂ ਟ੍ਰੇਨ ਤੇ ਚੜ੍ਹਦੀਆਂ ਸੀ। ਤੇ ਆਹ ਨਲਕਾ ਵੀ ਉਸ ਟਾਈਮ ਤੇ ਲੱਗਿਆ, ਇੱਥੋਂ ਸਵਾਰੀਆਂ ਦੇ ਪਾਣੀ ਪੀਣ ਨੂੰ ਨਲਕਾ ਵੀ ਸੀਗਾ। ਪਰ ਕਿਤੇ ਨਾ ਕਿਤੇ ਜੇ ਅਸੀਂ ਬਹੁਤ ਕੁਝ ਪਾ ਲਿਆ ਨਾ ਅੱਜ, ਮਤਲਬ ਅਸੀਂ ਤਰੱਕੀ ਕਰ ਲਈ ਜਾਂ ਕੁਛ ਕਰ ਲਿਆ, ਪਰ ਆਹ ਚੀਜ਼ਾਂ ਵੀ ਅਸੀਂ ਗਵਾ ਬੈਠੇ, ਖਤਮ ਹੋ ਗਿਆ ਇਹ ਸਾਰਾ ਕੁਝ। ਅੱਜ ਟ੍ਰੇਨ ਆਈ ਆ, ਤੁਸੀਂ ਦੇਖਿਆ ਕਿਵੇਂ ਛਾਲਾਂ ਮਾਰ ਮਾਰ ਕੇ ਸਵਾਰੀਆਂ ਉਤਰੀਆਂ, ਪਰ ਆ ਜਿਹੜਾ ਸਕੂਨ ਸੀਗਾ, ਐਡੀਆਂ ਵੱਡੀਆਂ ਵੱਡੀਆਂ ਬਿਲਡਿੰਗਾਂ, ਛੋਟੇ ਜਿਹੇ ਰੇਲਵੇ ਸਟੇਸ਼ਨ ਤੇ ਐਡੀਆਂ ਐਡੀਆਂ ਬਿਲਡਿੰਗਾਂ ਆਪਾਂ ਨਹੀਂ ਦੇਖੀਆਂ ਕਦੇ ਵੀ। ਤੇ ਆਹ ਦੇਖੋ ਬਿਲਡਿੰਗ ਦਾ ਆਹ ਸਾਈਡ ਵੀ ਦਿਖਾਉਣਾ ਤੁਹਾਨੂੰ। ਤੇ ਆਹ ਪਿੱਪਲ ਸ਼ਾਇਦ ਇਹ ਦੋ ਸੌ ਤਿੰਨ ਸੌ ਸਾਲ ਪੁਰਾਣਾ, ਆਜ਼ਾਦੀ ਤਾਂ ਬਹੁਤ ਨੇੜੇ ਦੀ ਗੱਲ ਆ, ਇਹ ਪਹਿਲਾਂ ਦਾ ਹੈਗਾ। ਇੱਥੇ ਬਹੁਤ ਸਾਰੇ ਮਤਲਬ ਲੋਕਾਂ ਨੇ ਇਹਦੀ ਛਾਂ ਮਾਣੀ ਹੋਊਗੀ। ਆਹ ਸਾਈਡ ਆ ਵੀ ਬਿਲਡਿੰਗ, ਬਿਲਡਿੰਗ ਦੀ ਆਹ ਬੈਕ ਸਾਈਡ ਆ। ਇਧਰੋਂ ਦਿਖਾ ਦਿਓ ਉਸ ਸਾਈਡ ਤੋਂ। ਕਿੰਨਾ ਪੈਸਾ ਲੱਗਿਆ ਹੋਊਗਾ ਹਨਾ ਸਰਕਾਰ ਦਾ ਉਦੋਂ ਉਸ ਟਾਈਮ ਤੇ। ਜਾਂਦਾ ਹੋਊਗਾ ਪਰ ਖਰਿਆਲੇ। ਇਹਦਾ ਸਟੇਸ਼ਨ ਦੇਖ ਲਿਆ ਆਪਾਂ ਨੇ। ਸਟੇਸ਼ਨ ਫਿਰਨੀ ਤੁਹਾਨੂੰ ਦਿਖਾਤੀ ਸੀਗੀ। ਨਹੀਂ, ਇੱਕ ਅੱਧੀ ਗਲੀ ਦੇਖਣੀ।